ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਕਵੀਜਨ ਤੇ ਸ਼ਰੋਤਾ ਜਨੋ, ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਬਹੁਤਾ ਸਮਾਂ ਜ਼ਾਇਆ ਨਾ ਕਰਦੇ ਹੋਏ ਮੈਂ ਸਿੱਧਾ ਆਪਣੇ ਵਿਸ਼ੇ ਤੇ ਆਉਂਦੀ ਹਾਂ। ਮੇਰਾ ਕਵਿਤਾ ਦਾ ਵਿਸ਼ਾ ਹੈ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਮੈਂ ਰਿਕੁਐਸਟ ਕਰਾਂਗੀ ਕਿ ਜਿਹੜੇ ਵੀ ਮੇਰੇ ਬੋਲ ਹੋਣਗੇ, ਉਹਨੂੰ ਫੀਲ ਕਰਿਓ, ਮਹਿਸੂਸ ਕਰਿਓ ਜਿਵੇਂ ਤੁਸੀਂ ਆਪਣੇ ਮਨ ਨਾਲ ਗੱਲਾਂ ਕਰ ਰਹੇ ਹੋ। ਬਾਲ ਬਰੂਹੀਂ ਸੱਚ ਮਨਾ ਵੇ, ਬਾਲ ਬਰੂਹੀਂ ਸੱਚ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਬਾਲ ਬਰੂਹੀਂ ਸੱਚ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਕਿਹੜੇ ਖਿਆਲੀਂ ਖੋਹਿਆ ਰਹਿਨਾ ਤੂੰ, ਕਿਹੜੇ ਖਿਆਲੀਂ ਖੋਹਿਆ ਰਹਿਨਾ, ਕਿਉਂ ਕਮਲਾ ਜਿਹਾ ਹੋਇਆ ਰਹਿਨਾ? ਕਿਹੜੇ ਖਿਆਲੀਂ ਖੋਹਿਆ ਰਹਿਨਾ, ਕਿਉਂ ਕਮਲਾ ਜਿਹਾ ਹੋਇਆ ਰਹਿਨਾ? ਜਾਗਦੇ ਵੀ ਤੂੰ ਸੋਇਆ ਰਹਿਨਾ, ਜਾਗਦੇ ਵੀ ਕੋਈ ਤੂੰ ਸੋਇਆ ਰਹਿਨਾ, ਜੇ ਕੋਈ ਮਰਜ਼ ਤਾਂ ਦੱਸ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਆਪਣੀ ਮਰਜ਼ੀ ਦਾ ਮਾਲਕ ਐਂ ਤੂੰ, ਆਪਣੀ ਮਰਜ਼ੀ ਦਾ ਮਾਲਕ ਐਂ, ਖੁਦ ਹੀ ਖੁਦ ਦਾ ਸੰਚਾਲਕ ਐਂ। ਤੂੰ ਆਪਣੀ ਮਰਜ਼ੀ ਦਾ ਮਾਲਕ ਐਂ, ਖੁਦ ਹੀ ਖੁਦ ਦਾ ਸੰਚਾਲਕ ਐਂ। ਫਿਰ ਕਿਉਂ ਬਣਦਾ ਤੂੰ ਬਾਲਕ ਐਂ? ਫਿਰ ਕਿਉਂ ਬਣਦਾ ਤੂੰ ਬਾਲਕ ਐਂ? ਕਾਹਤੋਂ ਕਰਦਾ ਹਠ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਸੱਚੀਂ ਤੈਥੋਂ ਰਹਿੰਦੀ ਡਰਦੀ, ਸੱਚੀਂ ਤੈਥੋਂ ਰਹਿੰਦੀ ਡਰਦੀ, ਮੈਂ ਤਾਂ ਉੱਚੀ ਸਾਹ ਨਾ ਭਰਦੀ। ਸੱਚੀਂ ਤੈਥੋਂ ਰਹਿੰਦੀ ਡਰਦੀ, ਮੈਂ ਤਾਂ ਉੱਚੀ ਸਾਹ ਨਾ ਭਰਦੀ। ਮੰਨ ਜਾ ਤੇਰੀਆਂ ਮਿੰਨਤਾਂ ਕਰਦੀ, ਮੰਨ ਜਾ ਤੇਰੀਆਂ ਮਿੰਨਤਾਂ ਕਰਦੀ, ਆ ਪਾਈਏ ਘੜਮੱਸ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ। ਸੋਹਣੇ ਸੋਹਣੇ ਹਰਫ ਤੂੰ ਚੁਣ ਲੈ, ਸੋਹਣੇ ਸੋਹਣੇ ਹਰਫ ਤੂੰ ਚੁਣ ਲੈ, ਖੁਸ਼ੀਆਂ ਦੇ ਕੋਈ ਖਾਬ ਹੀ ਬੁਣ ਲੈ। ਸੋਹਣੇ ਸੋਹਣੇ ਹਰਫ ਤੂੰ ਚੁਣ ਲੈ, ਖੁਸ਼ੀਆਂ ਦੇ ਕੋਈ ਖਾਬ ਹੀ ਬੁਣ ਲੈ। rimpi ਦਾ ਕੋਈ ਗੀਤ ਹੀ ਸੁਣ ਲੈ, rimpi ਦਾ ਕੋਈ ਗੀਤ ਹੀ ਸੁਣ ਲੈ, ਕੁਝ ਤਾਂ ਦੇ ਦੇ ਮੈਨੂੰ ਹੱਕ ਮਨਾ ਵੇ, ਕਦੇ ਤਾਂ ਖਿੜਖਿੜ ਹੱਸ ਮਨਾ ਵੇ।
ਬਾਲ ਬਰੂਹੀ ਸੱਚ ਮਨਾਵੇ, ਕਦੇ ਤਾਂ ਖਿੜ ਖਿੜ ਹੱਸ ਮਨਾਵੇ, ਕਦੇ ਤਾਂ ਖਿੜ ਖਿੜ ਹੱਸ ਮਨਾਵੇ। ਧੰਨਵਾਦ।
ਵਾਹ ਜੀ।